ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਸੰਗੀਤ ਜਗਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਮਸ਼ਹੂਰ ਗਾਇਕ ਗੁਲਾਬ ਸਿੱਧੂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ। ਦੱਸਦੇ ਕਿ ਪੁਲਿਸ ਦੇ ਵੱਲੋਂ ਅਸਲੇ ਸਣੇ ਕੁਝ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਵਿੱਚੋਂ ਸਰਪੰਚ ਦੱਸਿਆ ਜਾ ਰਿਹਾ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਗੁਲਾਬ ਸਿੱਧੂ ਦੇ ਕਤਲ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ, ਜਿਸ ਨੂੰ ਨਾਕਾਮ ਕਰ ਦਿੱਤਾ ਗਿਆ। ਗੈਂਗਸਟਰਾਂ ਦੇ ਵਿਰੁੱਧ ਜੋ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਇਹ ਗ੍ਰਿਫਤਾਰੀ ਹੋਈ ਹੈ, ਜਿਸ ਦੇ ਵਿੱਚ ਨਿਕਲ ਕੇ ਵੱਡਾ ਖੁਲਾਸਾ ਹੋ ਚੁੱਕਾ ਹੈ ਕਿ ਗੁਲਾਬ ਸਿੱਧੂ ਦੇ ਕਤਲ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ। ਜਿਸ ਸਰਪੰਚ ਦੀ ਗ੍ਰਿਫਤਾਰੀ ਹੋਈ ਹੈ, ਉਸ ਦੇ ਵੱਲੋਂ ਜਦੋਂ ਗੁਲਾਬ ਸਿੱਧੂ ਦਾ ਗਾਣਾ ਆਇਆ ਸੀ, ਸਰਪੰਚੀ ਗਾਣਾ, ਜਿਸ ਦੇ ਨਾਲ ਵਿਵਾਦ ਜੁੜ ਗਿਆ ਸੀ, ਕਈ ਸਰਪੰਚ ਨਾਰਾਜ਼ ਸੀ, ਤਾਂ ਉਸ ਦੌਰਾਨ ਕਿੰਦਾ ਸਰਪੰਚ ਦੇ ਵੱਲੋਂ ਧਮਕੀ ਵੀ ਦਿੱਤੀ ਗਈ ਸੀ ਗੁਲਾਬ ਸਿੱਧੂ ਨੂੰ। ਤਾਂ ਹੁਣ ਅੰਦਰ ਖਾਤੇ ਸਾਜ਼ਿਸ਼ ਕੀਤੀ ਜਾ ਰਹੀ ਸੀ ਗੁਲਾਬ ਸਿੱਧੂ ਨੂੰ ਖਤਮ ਕਰਨ ਦੀ, ਅਸਲੇ ਸਣੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਵੇਲੇ ਦੀ ਵੱਡੀ ਖਬਰ ਕਹਿ ਸਕਦੇ ਆ, ਪੰਜਾਬੀ ਸੰਗੀਤ ਜਗਤ ਦੇ ਵਿੱਚ ਇਸ ਖਬਰ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਹਲਚਲ ਪ੍ਰਸ਼ੰਸਕਾਂ ਦੇ ਵਿਚਾਲੇ ਵੀ ਹੈ ਜੋ ਗੁਲਾਬ ਸਿੱਧੂ ਨੂੰ ਪਸੰਦ ਕਰਦੇ ਨੇ। ਤਾਂ Punjab Police ਦੇ ਵੱਲੋਂ ਬਰਨਾਲਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਬਰਨਾਲਾ ਪੁਲਿਸ ਨੇ ਮਸ਼ਹੂਰ ਪੰਜਾਬੀ ਗਾਇਕ ਗੁਲਾਬ ਸਿੱਧੂ ਤੇ ਹਮਲੇ ਦੀ ਇਹ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ। ਪੁਲਿਸ ਨੇ ਮੋਗਾ ਬਰਨਾਲਾ ਬਾਈਪਾਸ ਨੇੜਿਓਂ ਇੱਕ ਮੌਜੂਦਾ ਸਰਪੰਚ ਸਣੇ ਤਿੰਨ ਬੰਦਿਆਂ ਨੂੰ ਨਜਾਇਜ਼ ਅਸਲੇ ਅਤੇ ਕਾਰ ਸਮੇਤ ਕਾਬੂ ਕੀਤਾ, ਜੋ ਗਾਇਕ ਗੁਲਾਬ ਸਿੱਧੂ ਤੇ ਹਮਲਾ ਕਰਕੇ ਦਬਦਬਾ ਬਣਾਉਣ ਅਤੇ ਫਿਰੌਤੀਆਂ ਵਸੂਲਣ ਦੀ ਫਰਾਕ ਦੇ ਵਿੱਚ ਸਨ। ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਬਲਜਿੰਦਰ ਸਿੰਘ ਉਰਫ ਕਿੰਦਾ, ਜੋ ਮੌਜੂਦਾ ਸਰਪੰਚ ਹੈ ਕੋਟ ਦੂਨਾ ਦਾ, ਉਸ ਦੇ ਵਜੋਂ ਹੋਈ ਹੈ। ਬਲਵਿੰਦਰ ਸਿੰਘ ਉਰਫ ਬਿੰਦਰ ਮਾਨ ਤੇ ਗੁਰਵਿੰਦਰ ਸਿੰਘ ਉਰਫ ਗਿੱਲ, ਇਹਨਾਂ ਲੋਕਾਂ ਦੀ ਪਛਾਣ ਹੋਈ ਹੈ। ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਗੁਲਾਬ ਸਿੱਧੂ ਵੱਲੋਂ ਇੱਕ ਗਾਣੇ ਦੇ ਵਿੱਚ ਸਰਪੰਚਾਂ ਦਾ ਜ਼ਿਕਰ ਕੀਤੇ ਜਾਣ ਕਰਕੇ ਮੁਲਜ਼ਮ ਬਲਜਿੰਦਰ ਸਿੰਘ ਕਿੰਦਾ ਕਾਫੀ ਨਾਰਾਜ਼ ਸੀ। ਇਸੇ ਰੰਜਿਸ਼ ਦੇ ਕਰਕੇ ਕਿੰਦਾ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੁਲਾਬ ਸਿੱਧੂ ਨੂੰ ਖੁੱਲੀਆਂ ਧਮਕੀਆਂ ਵੀ ਦਿੱਤੀਆਂ ਸਨ। ਪੁਲਿਸ ਦੇ ਮੁਤਾਬਕ ਇਹ ਗਰੋਹ ਗੁਲਾਬ ਸਿੱਧੂ ਤੇ ਹਮਲਾ ਕਰਕੇ ਇਲਾਕੇ ਦੇ ਵਿੱਚ ਆਪਣਾ ਖੌਫ ਪੈਦਾ ਕਰਨਾ ਚਾਹੁੰਦਾ ਸੀ, ਤਾਂ ਜੋ ਬਾਅਦ ਦੇ ਵਿੱਚ ਹੋਰਨਾਂ ਸੈਲੀਬ੍ਰਿਟੀਜ਼ ਅਤੇ ਵਪਾਰੀਆਂ ਤੋਂ ਮੋਟੀ ਫਿਰੌਤੀ ਵਸੂਲੀ ਜਾ ਸਕੇ। ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਦੇਸੀ ਪਿਸਟਲ 32 ਬੋਰ, ਤਿੰਨ ਜਿੰਦਾ ਕਾਰਤੂਸ, ਇੱਕ ਡੰਮੀ ਪਿਸਟਲ, ਚਾਰ ਮੋਬਾਈਲ ਫੋਨ ਅਤੇ ਇੱਕ ਸਵਿਫਟ ਕਾਰ ਬਰਾਮਦ ਕੀਤੀ ਹੈ। ਜਾਣਕਾਰੀ ਦੇ ਲਈ ਦੱਸ ਦਈਏ ਕਿ ਗ੍ਰਿਫਤਾਰ ਕੀਤੇ ਗਏ ਸਰਪੰਚ ਬਲਜਿੰਦਰ ਸਿੰਘ ਕਿੰਦਾ ਉਰਫ ਪਹਿਲਾਂ ਵੀ ਇਰਾਦਾ ਕਤਲ ਧਾਰਾ 300 ਤਹਿਤ ਲੁੱਟ ਖੋਹ ਅਤੇ ਅਸਲਾ ਐਕਟ ਦੇ ਤਹਿਤ ਲਗਭਗ ਇੱਕ ਦਰਜਨ ਦੇ ਕਰੀਬ ਗੰਭੀਰ ਮਾਮਲੇ ਵੀ ਦਰਜ ਨੇ। ਇਸੇ ਤਰ੍ਹਾਂ ਦੂਜੇ ਮੁਲਜ਼ਮਾਂ ਖਿਲਾਫ ਵੀ ਪਹਿਲਾਂ ਕੇਸ ਦਰਜ ਪਾਏ ਗਏ ਨੇ। ਐਸਐਸਪੀ ਨੇ ਸਪਸ਼ਟ ਕੀਤਾ ਕਿ ਸ਼ਹਿਰ ਦੀ ਅਮਨ ਸ਼ਾਂਤੀ ਭੰਗ ਕਰਨ ਵਾਲੇ ਮਾੜੇ ਅਨਸਰਾਂ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਜਾ ਰਹੀ ਹੈ। ਫਿਲਹਾਲ ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਪੁਲਿਸ ਦੇ ਵੱਲੋਂ ਕਾਬਿਲੇ ਤਾਰੀਫ ਕਾਰਵਾਈ ਕਰਦਿਆਂ ਹੋਏ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ ਹੈ। ਪੰਜਾਬੀ ਸਿੰਗਰ ਗੁਲਾਬ ਸਿੱਧੂ ਦੇ ਖਿਲਾਫ ਇਹ ਸਾਜ਼ਿਸ਼ ਹੋ ਰਹੀ ਸੀ, ਯਾਨੀ ਕਿਤੇ ਨਾ ਕਿਤੇ ਗੁਲਾਬ ਸਿੱਧੂ ਦੀ ਜਾਨ ਨੂੰ ਖਤਰਾ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਤੇ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਤੇ ਜਿਹੜੀ ਇਹਨਾਂ ਦੀ ਇੰਸਟਰਕਸ਼ਨਸ ਹੈ ਕਿ ਅਨਸਰ ਮਾੜੇ ਬੰਦੇ ਤੇ ਗੈਂਗਸਟਰ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ, ਉਹਦੇ ਤਹਿਤ ਬਰਨਾਲਾ ਪੁਲਿਸ ਦੀ ਟੀਮ, ਜਿਹਦੇ ਵਿੱਚ ਐਸਪੀਡੀ ਅਸ਼ੋਕ ਸ਼ਰਮਾ ਜੀ, DSP Barnala Satvir Bains, incharge CIA inspector Baljit Singh, SHO city 2 sub inspector Charanjit Singh, ਇਹਨਾਂ ਦੀ ਟੀਮ ਵੱਲੋਂ ਇੱਕ ਐਕਸਟੋਰਸ਼ਨ ਤੇ ਅਟੈਕ, ਜਿਹੜਾ ਕਿ ਇੱਕ ਨਾਮੀ ਪੰਜਾਬੀ ਸਿੰਗਰ ਗੁਲਾਬ ਸਿੱਧੂ ਤੇ ਪਲਾਨ ਕੀਤਾ ਗਿਆ ਸੀਗਾ, ਉਸ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਤਿੰਨ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈ ਔਰ ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ, ਚਾਰ ਜਿੰਦਾ ਕਾਰਤੂਸ ਤੇ ਇੱਕ ਡਮੀ ਪਿਸਟਲ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਅਕਿਊਜ਼ਡ ਹੈ ਤਿੰਨੋਂ, ਬਲਜਿੰਦਰ ਸਿੰਘ ਉਰਫ ਕਿੰਡਾ, ਇਹ ਕੋਟਦੂਣਾ ਪਿੰਡ ਦਾ ਸਰਪੰਚ ਵੀ ਹੈਗਾ, ਬਲਵਿੰਦਰ ਸਿੰਘ ਉਰਫ ਬਿੰਦਰ, ਇਹ ਵੀ ਕੋਟਦੂਣਾ ਪਿੰਡ ਦਾ ਰਹਿਣੇ ਵਾਲਾ ਹੈ, ਤੇ ਗੁਰਵਿੰਦਰ ਸਿੰਘ ਉਰਫ ਗਿੱਲ ਉਰਫ ਗੁਰਜੰਡ, ਇਹ ਵੀ ਉਸੇ ਪਿੰਡ ਦਾ ਰਹਿਣੇ ਵਾਲਾ। ਇਹਨਾਂ ਦਾ ਇੱਕ ਗਿਰੋਹ ਹੈ। ਇਹਨਾਂ ਦੇ ਖਿਲਾਫ 2022 ਦੇ ਵਿੱਚ ਵੀ ਤਿੰਨ ਮੁਕੱਦਮੇ ਸੀਗੇ ਐਕਸਟੋਰਸ਼ਨ ਦੇ। ਤੋ ਇਹਨਾਂ ਦਾ ਪਲਾਨ ਬੜਾ ਹੀ ਖਤਰਨਾਕ ਸੀਗਾ। ਇਹਨਾਂ ਨੇ ਕਪੂਰਥਲਾ ਜੇਲ੍ਹ ਦੇ ਵਿੱਚ ਇੱਕ ਮਲਕੀਤ ਕੀਤਾ ਬੰਦ ਹੈ, ਉਹਦੇ ਟੱਚ 'ਚ ਸੀਗੇ, ਉੱਥੋਂ ਦੋ ਪਿਸਟਲ ਪ੍ਰੋਕਿਉਰ ਕੀਤਾ ਗਿਆ ਸੀਗਾ ਔਰ ਇਹਨਾਂ ਵੱਲੋਂ ਇੱਕ ਪ੍ਰੋਪਰ ਸਾਜ਼ਿਸ਼ ਰਚੀ ਗਈ ਸੀਗੀ ਕਿ ਗੁਲਾਬ ਸਿੱਧੂ ਨੂੰ ਕਿਸੇ ਮੈਰਿਜ ਫੰਕਸ਼ਨ 'ਚ ਜਾਂ ਕਿਸੇ ਪਬਲਿਕ ਫੰਕਸ਼ਨ ਤੇ ਅਟੈਕ ਕਰਕੇ ਉਹਦਾ ਨੁਕਸਾਨ ਕੀਤਾ ਜਾਵੇ ਤੇ ਬਾਅਦ 'ਚ ਫਿਰੌਤੀ ਦੀ ਵੀ ਵਸੂਲੀ ਕੀਤੀ ਜਾਵੇ। ਤੇ ਇਹ ਆਪਣੇ ਆਪ ਨੂੰ ਅੱਗੇ ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਗੈਂਗਸਟਰ ਦੇ ਫਾਰਮ ਦੇ ਵਿੱਚ ਨੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਚਾਹ ਰਹੇ ਸੀਗੇ। ਤਾਂ ਬਰਨਾਲਾ ਪੁਲਿਸ ਵੱਲੋਂ ਇਸ ਟਿਪ ਨੂੰ ਡਿਵੈਲਪ ਕਰਦੇ ਹੋਏ ਬਹੁਤ ਹੀ ਟੈਕਨੀਕਲ ਤੇ ਸੋਚੀ ਸਮਝੀ ਇਹਨਾਂ ਨੀਤੀ ਨੂੰ ਫੋਲੋ ਕਰਦੇ ਹੋਏ ਸਾਰੇ ਅਕਿਊਜ਼ ਨੂੰ ਕਾਬੂ ਕੀਤਾ ਗਿਆ।
ਸਰ, ਪਹਿਲੇ ਮਾਮਲੇ ਹੈਗੇ ਇਹਨਾਂ ਤੇ?
ਸਰ, ਪਹਿਲਾਂ ਹੀ ਮਾਮਲੇ ਦਰਜ
ਹਾਂ ਜੀ, ਜਿਹੜਾ ਇਹ ਬਲਜਿੰਦਰ ਉਰਫ ਕਿੰਦਾ ਹੈ, ਇਹਦੇ ਖਿਲਾਫ 12 ਮੁਕੱਦਮੇ ਹੈ, ਇਰਾਦਾ ਕਤਲ ਦਾ, ਡਕੈਤੀ ਦਾ, ਰੋਬਰੀ ਦਾ, ਸਨੈਚਿੰਗ ਦਾ ਤੇ ਐਕਸਟੋਰਸ਼ਨ ਦਾ। ਇਸ ਤੋਂ ਇਲਾਵਾ ਜਿਹੜਾ ਦੂਜਾ ਹੈ ਬਿੰਦਰ ਮਾਨ, ਇਹਦੇ ਖਿਲਾਫ ਵੀ ਚਾਰ ਮੁਕੱਦਮੇ ਨੇ। ਇਵਨ ਤੀਜਾ ਜੋ ਐਕਿਊਜ਼ਡ ਹੈ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਐਜ਼ ਅ ਗੈਂਗ ਕੰਮ ਕਰਦੇ ਸੀਗੇ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਇਹ ਬਰਨਾਲਾ ਦੇ ਵਿੱਚ ਹੀ ਕੋਟ ਦੂਣਾ ਪਿੰਡ, ਉੱਥੇ ਦੇ ਰਹਿਣੇ ਵਾਲੇ ਹੈਗੇ ਨੇ।
ਸਰ।
ਰਿਕਵਰੀ ਕੀ ਹੋਈ ਹੈ ਸਰ ਇਹਨਾਂ ਤੋਂ?
ਹੂੰ?
ਅੱਛਾ, ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਕੁਝ ਦਿਨ ਪਹਿਲੇ ਗੁਲਾਬ ਸਿੱਧੂ ਵੱਲੋਂ ਇੱਕ Song release ਕੀਤਾ ਗਿਆ ਸੀਗਾ, ਗਾਣਾ। ਉਹਦੇ ਵਿੱਚ ਇੱਕ ਸਰਪੰਚ ਤੋਂ ਰਿਲੇਟਡ ਇੱਕ ਨਾ ਵਰਡ ਆਇਆ ਸੀਗਾ, ਤੁਸੀਂ ਸਾਰੇ ਵਾਕਿਫ ਹੋ ਉਸ ਵਰਡ ਤੋਂ। ਤਾਂ ਉਸ ਤੋਂ ਬਾਅਦ ਕਾਫੀ ਕੰਟਰੋਵਰਸੀ ਵੀ ਹੋਈ ਸੀਗੀ। ਗੁਲਾਬ ਸਿੱਧੂ ਵੱਲੋਂ ਬਾਈਟ ਰਿਲੀਜ਼ ਕਰਕੇ ਮਾਫੀ ਮੰਗਿਆ ਗਿਆ ਸੀਗਾ। ਉਹਦਾ ਵੀ ਰੰਜਿਸ਼ ਹੀ ਰੱਖਦਾ ਸੀਗਾ ਔਰ ਇਹਦੇ ਵੱਲੋਂ ਇੱਕ ਵੀਡੀਓ ਵੀ ਰਿਲੀਜ਼ ਨਾ ਕੀਤਾ ਗਿਆ ਕਿ ਸੀਗਾ, ਉਹਦੇ ਵਿੱਚ ਇਹ ਗੁਲਾਬ ਸਿੱਧੂ ਨੂੰ ਓਪਨਲੀ ਧਮਕੀ ਦੇ ਰਿਹਾ ਸੀਗਾ। ਵਰਡਿੰਗ ਵੀ ਤੁਸੀਂ ਇਹਨਾਂ ਮਤਲਬ ਪਬਲਿਕਲੀ ਮੈਂ ਯੂਜ਼ ਨਹੀਂ ਕਰ ਸਕਦਾ, ਤੁਸੀਂ ਇਹਨਾਂ ਵੀਡੀਓ ਦੇਖ ਲਓ, ਵੀਡੀਓ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਉਹਦੇ ਵਿੱਚ ਵੀ ਕਾਫੀ ਮਤਲਬ ਧਮਕੀ ਬਾਰੇ ਸਭ ਨੂੰ ਯੂਜ਼ ਕਰਦੇ, ਉਹਨੂੰ ਧਮਕੀ ਦੇ ਰਿਹਾ ਸੀਗਾ। ਪਲੱਸ ਇਹਦਾ ਜੋ ਪਿਛੋਕੜ ਹੈ, ਕ੍ਰਿਮੀਨਲ ਦਾ ਪਿਛੋਕੜ ਸੀਗਾ, ਆਦਤ ਤੋਂ ਬਾਜ਼ ਨਹੀਂ ਆ ਰਿਹਾ ਸੀਗਾ। ਪਲੱਸ ਇਸ ਕਰਕੇ ਇਹਨੂੰ ਫੇਮ ਵੀ ਚਾਹੀਦਾ ਸੀਗਾ, ਪੈਸੇ ਵੀ ਚਾਹੀਦੇ ਸੀਗੇ। ਇਸ ਕਰਕੇ ਇਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕੀਤੀ ਗਈ ਸੀਗੀ।
ਸਰ, ਇਹਨਾਂ ਤੋਂ ਕੀ ਕੀ ਬਰਾਮਦ ਹੋਇਆ ਸਰ ਇਹਨਾਂ ਤੋਂ?
ਜਿਹਨੂੰ ਹਾਂ, ਜਿਹਨੂੰ ਦੇਖੋ, ਇਸ ਨਾਲ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਸੀਗਾ। ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਔਰ ਇੱਕ ਡੰਮੀ ਪਿਸਟਲ ਵੀ ਬਰਾਮਦ ਹੋਇਆ ਹੈ। ਇਹਨਾਂ ਕੋਲੋਂ ਦੋ ਪਿਸਟਲ ਪਹਿਲੇ ਸੀਗੇ, ਇੱਕ ਸ਼ਾਇਦ ਇਹਨਾਂ ਮਾਲ ਫੰਕਸ਼ਨਿੰਗ ਸੀਗਾ, ਇਸ ਕਰਕੇ ਵਾਪਸ ਕੀਤਾ ਗਿਆ ਸੀ। ਅਸੀਂ ਉਹ ਸਾਰਾ ਵੈਰੀਫਾਈ ਵੀ ਕਰ ਰਹੇ ਹਾਂ।
ਸਰ, ਇਹ ਕਿੱਥੋਂ ਹੁਣ ਗ੍ਰਿਫਤਾਰੀ ਹੋਈ ਹੈ ਜੀ ਇਹਨਾਂ ਦੀ ਔਰ?
ਜਿਹੜਾ ਇਹ ਮੋਗਾ ਬਰਨਾਲਾ ਬਾਈਪਾਸ ਹੈ, ਉੱਥੇ ਇਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ।
ਸਰ, ਜਿਹੜਾ ਅਸਲਾ ਦਾ ਨਜਾਇਜ਼ ਹੈ ਜੀ?
ਸਰ, ਰਾਉਂਡ ਵੀ ਮਿਲੇ ਜੀ?
ਹਾਂ ਜੀ, ਜਿੰਦਾ ਰਾਉਂਡ ਵਗੈਰਾ ਵੀ ਮਿਲੇ ਇਹਨਾਂ ਤੋਂ।
ਮਿਲੇ।
ਸਰ, ਜਿਹੜਾ ਅਸਲਾ ਨਜਾਇਜ਼ ਹੈ ਜੀ?
ਸਰ, ਜਿਹੜਾ ਅਸਲਾ ਸੀਗਾ ਲਾਇਸੈਂਸ ਸੀ?
ਨਾਜਾਇਜ਼ ਜੀ, ਨਾਜਾਇਜ਼।
ਤੇ ਸਰ, ਜਿਹੜੀ ਕਾਰ ਮਿਲੀ ਹੈ, ਕਾਰ ਕਿਸ ਕਿਸ ਨਾਮ ਤੇ ਹੈ?
ਉਹ ਸਾਰਾ ਅਸੀਂ ਵੈਰੀਫਾਈ ਕਰ, ਤਫਤੀਸ਼ ਸਾਰਾ ਕੁਝ ਵੈਰੀਫਾਈ ਹੋਣਾ, because ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਕਿ ਮੈਂਨੇ ਦੱਸਿਆ ਕਿ ਹੋਰ ਵੀ ਬੰਦੇ ਦੀ ਸ਼ਮੂਲੀਅਤ ਹੈ, because ਅਸਲਾ ਇਹ ਕਿਸੇ ਮਲਕੀਤ ਕੀਤਾ ਤੋਂ ਲੈ ਕੇ ਆਇਆ ਸੀਗਾ, ਜਿਹੜਾ ਹੁਣ ਐਜ਼ ਆਫ now Kapurthala ਜੇਲ੍ਹ ਦੇ ਵਿੱਚ ਬੰਦ ਹੈ।
ਸਰ, ਜਿਹੜੇ ਪਹਿਲਾਂ ਮਾਮਲੇ ਆ ਉਹਨਾਂ 'ਚ ਇਹ ਫਰਾਰ ਚੱਲ ਰਹੇ ਸੀ ਜਾਂ ਕੀ ਸੀ?
2024 ਦੇ ਵਿੱਚ ਬੇਲ ਤੇ ਬਾਹਰ ਆਇਆ ਸੀਗਾ ਔਰ ਜਿਹੜਾ 2025 ਦਾ ਸਰਪੰਚੀ ਇਲੈਕਸ਼ਨ ਸੀਗਾ, ਉਹਦੇ ਵਿੱਚ ਹੀ ਸਰਪੰਚ ਵੀ ਬਣ ਗਿਆ ਸੀਗਾ।
ਜੀ।
ਸਰ, ਰਿਮਾਂਡ ਜਿਹੜਾ ਰਿਮਾਂਡ।
ਸਰ, ਇਹ ਸਰਪੰਚ।
ਰਿਮਾਂਡ।